ਕਾਂਗਰਸ ਨੂੰ ਵੋਟ ਪਾਉਣੀ ਸਹੀ ਮਾਇਨੇ ਤੇ ਪਾਪ ਹੈ, ਪਾਪ। ਗੁਰੂ ਦਾ ਸਿੱਖ ਨਹੀਂ ਕਿਤੇ ਕਾਂਗਰਸ ਨੂੰ ਵੋਟ ਪਾਉਣਾ ਚਾਹੀਦਾ। ਜਿਸ ਪਾਰਟੀ ਨੇ ਦਰਬਾਰ ਸਾਹਿਬ ਤੁਹਾਡੇ ਤੇ ਹਮਲਾ ਕੀਤਾ, ਤੁਹਾਡੇ ਗੁਰੂ ਘਰ ਢਾਏ, ਤੁਹਾਡੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲ ਕੀਤਾ, ਤੇ ਫਿਰ ਵੀ ਆਪਾਂ ਕਾਂਗਰਸ ਨੂੰ ਵੋਟ ਪਾਵਾਂਗੇ, ਇਹ ਤੋਂ ਵੱਡੇ ਪਾਪੀ ਨਹੀਂ ਹੋ ਸਕਦੇ ਆਪਾਂ। ਹੁਣ ਮੈਂ ਪਰਿਵਾਰਾਂ ਦੀ ਗੱਲ ਕਰ ਰਿਹਾ। ਇੱਕ ਪਾਸੇ ਆਹ ਪਰਿਵਾਰ ਹੈ, ਜਿਸ ਪਰਿਵਾਰ ਨੇ, ਜਿਨ੍ਹਾਂ ਦੇ ਬਜ਼ੁਰਗ ਫੌਜ ਵਿੱਚ ਸੀ, ਜਦੋਂ ਪਤਾ ਲੱਗਿਆ ਕਿ ਦਰਬਾਰ ਸਾਹਿਬ ਤੇ ਹਮਲਾ ਕਰਤਾ ਟੈਂਕਾਂ ਤੋਪਾਂ ਨਾਲ, ਫੌਜ 'ਚੋਂ ਬੈਠੇ ਜੋ ਹਥਿਆਰ ਇਹਨਾਂ ਕੋਲੇ ਸੀ, ਕਿਸੇ ਕੋਲ ਤੋਪ ਸੀ, ਕਿਸੇ ਕੋਲ ਜੀਪ ਸੀ, ਕਿਸੇ ਕੋਲ ਰਫਲ ਸੀ, ਸਾਰੇ ਚੱਲ ਪਏ ਸਿੰਘ। ਕਿਸੇ ਰੈਜੀਮੈਂਟ ਚੋਂ ਛੇ ਸੌ ਚੱਲ ਪਏ, ਸੱਤ ਸੌ ਚੱਲ ਪਏ। ਜੋ ਚੱਲ ਪਏ, ਫਿਰ ਆਰਮੀ ਨੇ ਘੇਰੇ ਪਾ ਲਏ ਇਹਨਾਂ ਨੂੰ, ਉਹਨਾਂ ਕਈਆਂ ਨੂੰ ਸ਼ਹੀਦ ਕੀਤਾ, ਮੁਕਾਬਲੇ ਕੀਤੇ ਇਹਨਾਂ ਨੇ, ਇਹਨਾਂ ਨੂੰ ਫੜ ਕੇ ਅੱਠ ਅੱਠ ਸਾਲ ਜੇਲ੍ਹਾਂ ਕੀਤੀਆਂ ਵਿੱਚ ਪਾ ਦਿੱਤਾ। ਇੱਕ ਪਾਸੇ ਇਹਨਾਂ ਨੇ ਸਾਰੇ ਗੁਰੂ ਆਪਣੇ ਗੁਰੂ ਘਰ ਵਾਸਤੇ ਕੀਤਾ, ਆਪਣੇ ਕੌਮ ਪੰਥ ਵਾਸਤੇ ਕੀਤਾ, ਆਪਣੇ ਸਿੱਖੀ ਵਾਸਤੇ ਕੀਤਾ। ਦੂਜੇ ਪਾਸੇ ਆ ਸੁੱਖੀ ਰੰਧਾਵੇ ਦਾ ਬਿਆਨ ਮੈਂ ਸੁਣ ਰਿਹਾ ਸੀ। ਸੁੱਖੀ ਰੰਧਾਵੇ ਦਾ ਪਿਤੇ ਪਿਤਾ ਜਿਹੜਾ ਸੀ ਸੰਤੋਖ ਸਿੰਘ ਰੰਧਾਵਾ, ਉਹਨੇ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਇਹਨੇ ਚਿੱਠੀ ਲਿਖੀ, ਇੰਦਰਾ ਗਾਂਧੀ ਨੂੰ ਵਧਾਈ ਦਿੱਤੀ ਕਿ ਤੁਸੀਂ ਬਚਾ ਲਿਆ ਪੰਜਾਬ ਨੂੰ, ਤੁਸੀਂ ਦਰਬਾਰ ਆਪਣਾ ਦਰਬਾਰ ਸਾਹਿਬ ਤੇ ਹਮਲਾ ਕੀਤਾ। ਇਹਨਾਂ ਦਾ ਹੁਣ ਰਾਜਾ ਵੜਿੰਗ ਪ੍ਰਧਾਨ ਹੈ ਕਾਂਗਰਸ ਦਾ, ਜਿਹੜੀ ਟੀ-ਸ਼ਰਟ ਪਾਉਂਦਾ ਪੈਂਟ ਨਾਲ, ਤੁਸੀਂ ਕਈ ਵਾਰ ਦੇਖ ਲਓ, ਸੋਸ਼ਲ ਮੀਡੀਆ ਦੇਖ ਲਓ, ਲਿਖਿਆ ਹੋਊਗਾ ਇੰਦਰਾ ਮੇਰੀ ਮਾਂ ਹੈ। ਆ ਕਾਂਗਰਸੀ ਇੰਦਰਾ ਨੂੰ ਆਪਣੀ ਮਾਂ ਸਮਝਦੇ ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਇੱਧਰ ਪਰਿਵਾਰ ਹੈ ਜਿਹਨੇ ਆਪਣੀ ਸਾਰਾ ਕੁਝ ਹੀ ਖਾਨਦਾਨ ਕੁਰਬਾਨ ਕਰ ਦਿੱਤਾ। ਜੇ ਇਹ ਨਾ ਹਰਮੀਤ ਠੱਗ ਵਰਗੇ ਹੁੰਦੇ, ਦਲ ਬਦਲੂ, ਜੇ ਇਹਨਾਂ ਨੂੰ ਜਜ਼ਬਾ ਨਾ ਹੁੰਦਾ, ਜੇ ਨਾ ਕਰਦੇ ਆ ਕੁਝ, ਅੱਜ ਇਹਨਾਂ ਦੇ ਇਹਨਾਂ ਦੇ ਪਿਤਾ ਜਾਂ ਮੇਜਰ ਹੋਣੇ ਸੀ ਜਾਂ ਬ੍ਰਿਗੇਡੀਅਰ ਹੋਣੇ ਜਾਂ ਕਰਨਲ ਹੋਣੇ ਸੀ। ਆਹ ਫਰਕ ਹੈ, ਆਪਾਂ ਸੋਚਦੇ ਹੀ ਨਹੀਂ। ਆਪਣਾ ਪੰਜਾਬ ਛੋਟਾ ਜਿਹਾ, ਕੌਮ ਛੋਟੀ ਜਿਹੀ ਹੈ। ਜੇ ਇਕੱਠੇ ਆ ਤੇ ਤਕੜੇ ਆ, ਜੇ ਇਕੱਠੇ ਨਹੀਂ ਹੈ ਤੁਹਾਨੂੰ ਖਤਮ ਕਰ ਦੇਣਗੇ। ਦੇਖੋ, ਤੁਹਾਡੇ ਤੋਂ ਚੰਗੇ ਤਾਂ ਮੁਸਲਮਾਨ, ਮੈਂ ਤੁਹਾਨੂੰ ਸਹੀ ਦੱਸਦਾ, ਮੁਸਲਮਾਨ ਉਹਨਾਂ ਦੀ ਬਾਬਰੀ ਮਸਜਿਦ ਤੇ ਬੀਜੇਪੀ ਨੇ ਤੋੜੀ। ਉਹ ਐਡੀ ਵੱਡੀ ਕੋਈ ਅਬ ਦਰਬਾਰ ਸਾਹਿਬ ਵਾਂਗੂ ਨਹੀਂ ਸੀ ਕਿ ਆਪਣਾ ਪਵਿੱਤਰ ਸਥਾਨ, ਪਰ ਮਸਜਿਦ ਹੀ ਉਹਨਾਂ ਦੀ ਕੋਈ ਬਾਬਰੀ ਮਸਜਿਦ ਢਾਹਤੀ। ਹਿੰਦੁਸਤਾਨ ਦੇ ਕਿਸੇ ਕੋਨੇ ਚਲੇ ਜਾਓ, ਕੋਈ ਕਿਤੇ ਹੀ ਮੁਸਲਮਾਨ ਹੈ, ਮਰ ਜੂਗਾ ਪਰ ਬੀਜੇਪੀ ਨੂੰ ਨਹੀਂ ਵੋਟ ਪਾਉਂਦਾ, ਮਰ ਜੂਗਾ। ਆਪਣੇ ਦੋ ਗਨਮੈਨ ਦੇ ਦਿਓ, ਕਹਿਣਗੇ ਇੰਦਰਾ ਸਾਡੀ ਮਾਂ ਹੈ। ਚੇਅਰਮੈਨ ਦੇ ਦਿਓ, ਚੇਅਰਮੈਨ ਹੀ ਦੇ ਦਿਓ।